ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਹਾਂ ਸ਼ੁਰੂਆਤ ਕਰਨ। ਪਹੁੰਚ ਗਏ ਜੀ ਆਪਾਂ ਆਪਣੇ ਸਨੌਲੀਆਂ ਵਾਲੇ ਖੇਤ। ਉਰੇ ਆਪਾਂ ਨੇ ਬਾਈ ਪਾਣੀ ਕੱਢਿਆ ਤਾਂ ਥਾਨੇ ਵੀਡੀਓ ਦੇਖੀਆਂ ਹੋਈਆਂ ਆਪਣੀਆਂ। ਪਹਿਲਾਂ ਨੱਕਾ ਵੱਢਿਆ ਤਾਂ ਕੁਛ ਨੱਕੇ ਗੈਲ ਝੜ ਗਿਆ ਤਾਂ ਫਿਰ ਆਪਾਂ ਨੇ ਮੋਟਰ ਲਾਈ ਦੀ ਆਪਣੀ ਦੋ ਪਾਵਰ ਵਾਲੀ, ਉਸ ਗੈਲ ਕੱਢਿਆ ਤਾਂ ਪਾਣੀ। ਉਹ ਚੱਲੀ ਤੀਹ ਘੰਟੇ ਤਕਰੀਬਨ। ਰਾਤ ਬਾਈ ਆਪਾਂ ਟਰਾਲੀ ਦੇ ਬਾਅਦ ਟਰਾਲੀ ਕੱਢ ਕੁੱਢ ਕੇ ਜ਼ੋਰ ਜ਼ੋਰ ਮਾਰ ਕੇ ਉੱਥੇ ਬਾਈ ਟਰਾਲੀ ਨਿਕਲੀ ਨਹੀਂ ਆਪਣੇ ਖੇਤ ਮਾ। ਫਿਰ ਆ ਗਏ ਤੇ ਆਪਾਂ ਉਰੇ ਸਨੌਲੀਆਂ ਵਾਲੇ ਖੇਤ। ਫਿਰ ਆਪਾਂ ਉਰੇ ਛੋਟਾ ਟੁੱਲੂ ਪੰਪ ਲਿਆਏ ਤੇ ਬਾਈ ਆਪਣਾ, ਜਿਹੜਾ ਘਰਾਂ ਨਾਰਮਲ ਲਾਇਆ ਹੋਆ, ਉਹ ਲਾ ਗਏ ਤੇ ਰਾਤ। ਉਸਨੇ ਬਾਈ ਲਾਈਨਾਂ ਲੂਨਾਂ ਵਾਲਾ ਪਾਣੀ ਸਾਰਾ ਨਿਚੋੜਦਾ ਤੁੱਪ ਤੁੱਪ, ਸਾਰੀ ਰਾਤ ਹੋ ਕੇ ਚੱਲ ਰਿਹਾ ਉਹ। ਉਸ ਤੋਂ ਬਾਅਦ ਬਾਈ ਹੁਣ ਆਪਾਂ ਉਰੇ ਗੇੜਾ ਗੂੜਾ ਮਾਰ ਕੇ ਪੰਪ ਲੈ ਚਲਾਂਗੇ ਚੱਕ ਕੇ। ਪੰਪ ਲਾਣਾ ਜਤਿੰਦਰ ਨੇ ਉਹ, ਦੂਆ ਪੰਪ ਆਪਾਂ ਰਾਤ ਘਰਾਂ ਲੈ ਗਏ ਤੇ ਬੜਾ। ਇਸ ਤੋਂ ਬਾਅਦ ਆਪਾਂ ਟਰਾਲੀ 'ਪਾ ਜਾਏਂਗੇ ਬਾਈ, ਦੇਖੋ ਟਰਾਲੀ ਦਾ ਕਿਆ ਬਣਾ, ਨਿਕਲਾ ਨਹੀਂ ਨਿਕਲਦੀ। ਮਤਲਬ ਮਨੇ ਮੇਰੇ ਹਿਸਾਬ ਤੇ ਤਾਂ ਖਾਲੀ ਹੋਏਗੀ ਟਰਾਲੀ ਉਹ। ਜਾ ਕੇ ਦਿਖਾਵਾਂ ਬਾਈ, ਬਣੇ ਰਹੋ ਬਲੌਗ ਗੈਲ। ਜੋ ਚੱਲ ਰਿਹਾ ਬਾਈ ਪਾਣੀ ਆਪਣਾ। ਇਹ ਬਾਈ ਜਿੰਨਾ ਕੁ ਟੋਏ ਮਾ ਇਕੱਠਾ ਹੋਆ ਪਾਣੀ, ਮਤਲਬ ਉਨਾ ਕੁ ਚੱਕ ਕੇ ਬਾਹਰ ਮੰਗੇਲਦੇ ਆ। ਇਸਕਾ ਨਜ਼ਾਰਾ ਉਹਦੇ ਕਦੇ ਚੱਕ ਲਿਆ, ਕਦੇ ਛੱਡ ਦਿਆ। ਤਕਰੀਬਨ ਦਸ ਵੱਜ ਗਏ। ਇਹ ਛੱਡ ਦਿਆ ਪਾਣੀ ਕਿ ਚੱਕ ਲਿਆ, ਮਾਰਿਆ ਪ੍ਰੈਸ਼ਰ ਪੂਰਾ, ਫਿਰ ਹਵਾ ਲੈ ਗਿਆ। ਤੜਕੀ ਪੰਜ ਵਜੇ ਗੇੜਾ ਮਾਰਨ ਆਇਆ ਤਾ, ਜਦ ਤੋਂ ਟਿੱਕਿਆ ਚੱਲ ਰਿਹਾ ਤਾ ਬਾਈ ਐਨ। ਇਹ ਵੀ ਇਸਨੇ ਪਾਣੀ ਚੱਕ ਲਿਆ ਫੇਰ। ਇਹ ਤਾਂ ਇਸ ਤਰ੍ਹਾਂ ਹੋ ਰਿਹਾ ਬਈ, ਜਿੰਨਾ ਕੁ ਮਤਲਬ ਟੋਏ ਮਾ ਇਕੱਠਾ ਹੋ ਜਾਏ, ਚੱਕ ਕੇ ਪਾਣੀ ਬਾਹਰ ਗੇਰਦੇ ਆ। ਕਣਕ ਨੂੰ ਬਾਈ ਰਗੜਾ ਬਹੁਤ ਲੱਗ ਗਿਆ, ਪੀਲੀ ਹੋ ਗਈ ਬਾਈ। ਜਿਹੜਾ ਪਹਿਲਾ ਮੀਂਹ ਪਿਆ ਤਾ ਨਾ ਫਤਿਹਗੜ੍ਹ ਸਾਹਿਬ ਵਾਲਾ, ਉਹ ਪਾਣੀ ਨਹੀਂ ਮੰਨੇ ਕੱਢਿਆ, ਉਸ ਮਾ ਉਲਝ ਗਏ। ਜੇ ਉਹ ਪਾਣੀ ਕੱਢ ਦਿੰਦੇ ਨਾ ਆਪਾਂ, ਫੇਰ ਠੀਕ ਰਹਿੰਦੀ ਕਣਕ ਆਪਣੀ। ਇਹਦੇ ਪੀਲੇ ਹੋ ਗਏ ਪੱਤੇ। ਰਾਤ ਫੇਰ ਬਾਈ ਮਹਾਰਾਜ ਚਾਰ ਵਜੇ ਛਿੜਕਾ ਪਾ ਗਿਆ, ਪਤਾ ਨਹੀਂ ਕਿਆ ਬਣੇਗਾ ਯਾਰ, ਸਿਸਟਮ ਖਰਾਬ ਹੈ। ਚੱਲ ਰਿਹਾ ਬਾਈ ਉਹ ਪੰਪ, ਤੇ ਛੱਡ ਗਿਆ ਪਾਣੀ, ਤੇ ਇਕੱਠਾ ਹੋ ਜਾਏਗਾ ਟੋਏ ਮਾ, ਫੇਰ ਮਰੇ ਚੱਕ ਇਹ ਕੱਢ ਦਿਆ ਫੇਰ। ਆ ਗਏ ਬਾਈ ਖੇਤ ਆਪਾਂ, ਟਰਾਲੀ ਲਾ ਦਿੱਤੀ ਵੀਰ ਨੇ, ਤੇ ਪੜੋਸੀ ਕੀ ਲਿਆ ਆਪਣੇ ਕੀ ਡਬਲ ਜੋੜਾ। ਲੇਬਰ ਗੈਲ ਕਰ ਲਈ ਤੀ ਬਾਤ ਬਾਈ ਵੀ ਤੁਹਾਨੂੰ ਉਹ ਦੇ ਦੇਂਗੇ ਜੋ ਬਣੇਗਾ, ਵੀ ਟਰਾਲੀ ਲੋਡ ਕਰ ਦਿਓ। ਰਾਤ ਖਾਸਾ ਗਾਹ ਪਿਆ, ਨਿਕਲੀ ਨੁਕਲੀ ਹੈ ਨਹੀਂ ਬਾਈ, ਊਂ ਟੁੱਟ ਟੱਟ ਜਾ, ਕੋਈ ਚੋਟ ਲੱਗ ਜਾ, ਹਨਾ। ਮਸ਼ੀਨ ਨੇ ਵੀ ਬਹੁਤ ਜ਼ੋਰ ਜ਼ੋਰ ਮਾਰਿਆ, ਕੁਛ ਨਹੀਂ ਬਣਿਆ।
ਲੱਗ ਰਹੇ ਆ ਬੰਦੇ ਆਪਣੇ। ਫਿਰ ਆਪਣੇ ਵਾਲੀ ਨੀਲੀ ਵੀ ਕੱਲ੍ਹ ਗਲਤੀ ਕੇ ਪਿੱਛੇ ਭਰਦੀ ਕਰਿਆ ਤੋਂ ਲਾਲਚ ਦਾ ਵੀ ਇੰਨੇ ਉਹ ਟਰਾਲੀ ਕੱਢेंगे, ਇੰਨਾ ਬੰਦੇ ਡੱਬਾ ਭਰ ਦੇਂਗੇ, ਉੱਪਰ ਜਾ ਕੇ ਫਟਾਫਟ ਲੱਦ ਕੇ ਟਰਾਲੀ ਚਲੀ ਜਾਈ। ਕੱਲ੍ਹ ਸ਼ਾਮ ਨੂੰ ਬਣ ਗਿਆ ਕੁਛ ਹੋਰ ਜੋ ਸੋਚਿਆ ਨਹੀਂ ਤਾਂ। ਲੈ ਚਲਾਂ ਬਾਈ ਅੱਠ ਸੌ ਪਚਵੰਜਾ ਆਪਾਂ। ਉਹ ਟਰਾਲੀ ਖੜੀ ਹੈ ਪੀਰ ਬਾਬੇ ਵੱਲ ਲੱਦੀ ਵੀ, ਕੱਲ੍ਹ ਪਰਸੋਂ ਚੌਥੇ ਹੀ ਖੜੀ ਹੈ, ਚਾਰ ਪੰਜ ਦਿਨ ਹੋ ਗਏ। ਉਹਨੂੰ ਪਹੁੰਚਾਵਾਂ ਆਪਾਂ ਘਰਾਂ, ਫਿਰ ਆਪਾਂ ਕੱਢਾਂ ਉਹ ਟਰਾਲੀਆਂ। ਇਹਨਾਂ ਦੇ ਬੰਦੇ ਲੱਗ ਰਹੇ ਆ ਆਪਣਾ ਨੇ ਮਾਲ ਲੋਡ ਕਰ ਰਹੇ ਆ, ਆਪਾਂ ਕੱਢਾਂ ਟਰਾਲੀਆਂ। ਟਰੈਕਟਰ ਲਿਆਵਾਂ ਘਰਾਂ ਦੇ ਜਾ ਕੇ, ਨਾਲ ਇਸ ਪਰ ਹਮੇ ਘਰੋਂ ਵਗ ਜਾਏਂਗੇ ਟਰੈਕਟਰ ਪਰ, ਟਰਾਲੀ ਪਾ ਲੈ ਜਾਵਾਂ ਪੀਰ ਬਾਬੇ ਵਾਲੀ। ਜੋੜ ਲਈ ਬਾਈ ਦੂਈ ਟਰਾਲੀ ਆਪਾਂ ਨੇ, ਇੱਕ ਟਰਾਲੀ ਘਰਾਂ ਛੱਡਿਆ ਏ ਆਪਾਂ, ਇਹ ਦੂਆ ਡੱਬਾ ਜੋੜ ਲਿਆ। ਚਲਾਂ ਬਾਈ ਆਪਾਂ ਕੱਢਾਂ ਇਹਨੂੰ। ਜਾਂਦੀਆਂ ਆਂਦੀਆਂ ਸੋਹਣੀਆਂ ਲਗਾ ਬਾਈ ਟਰਾਲੀਆਂ, ਦੇਖ ਕਿੰਨਾ ਮਾੜਾ ਹਾਲ ਹੋਇਆ ਪਿਆ। ਪੰਤਾਲੀ ਗਿਆਰਾਂ ਆ ਰਿਹਾ ਕਾਰੇ ਮਨ ਬੁੱਕ ਦਾ। ਤਾਰ ਲਈ ਬਾਈ ਤਲੇ ਟਰਾਲੀ ਆਪਾਂ ਨੇ, ਹਾਂਟ ਲੱਗ ਗਈ, ਟਰੈਕਟਰ ਖੜ ਗਿਆ ਉਰੀ। ਟੋਚਨ ਪਾਵਾਂ ਪੰਤਾਲੀ ਗਿਆਰਾਂ ਦੀ, ਕਾਲੀ ਜੀ ਟੋਚਨ ਦਈ ਬਾਈ। ਹਲੇ ਉਹ ਪਤਾ ਨਹੀਂ ਕਿਸ ਤਰ੍ਹਾਂ ਨਿਕਲੇਗੀ।
ਥੋੜਾ ਪਿੱਛੇ ਕਰਕੇ ਲੀਕ ਬਣਾ ਲੈਂਦਾ ਨਾ ਟਰੈਕਟਰ ਚੱਲ।
ਪਿੱਛੇ ਤੋਂ ਹੁੰਦੀ ਨਹੀਂ ਟਰਾਲੀ ਉਹ, ਫਿਰ ਤਾਂ ਹੋ ਜਾਏਗੀ। ਦੇਖ ਲੈ ਇੱਕ ਵਾਰੀ ਤੋਰ ਕੇ, ਨਹੀਂ ਪਿੱਛੇ ਨੂੰ ਖਿੱਚ ਲੈਂਗੇ।
ਲਾਓ ਸੀ।
ਹਾਂ ਲਾ ਦੇ। ਗਿੱਲਾ ਵੀ ਬਹੁਤ ਹੈ ਯਾਰ, ਹਨਾ। ਕੱਢ ਰਹੇ ਆ ਬਾਈ ਟਰਾਲੀ ਬਾਹਰ, ਉਹ ਰੱਸੇ ਮਾਰ ਲਏ, ਬਾਹਰ ਖੜਾ ਦੇ ਆ ਇਹਨੂੰ, ਫਿਰ ਉਹ ਕੱਢਾਂ ਜਿਹੜੀ ਗੱਡੀ ਵੀ ਆ ਆਪਣੀ।
ਲਿਆਏ ਤੇ ਬਈ ਟਰਾਲੀ ਘਰਾਂ ਆਪਾਂ ਡਬਲ ਜੋੜੇ ਵਾਲੀ। ਇਹ ਉਹ ਜਿਹੜੀ ਆਪਾਂ ਨੇ ਕੱਢੀ ਦੀ ਗਾਰੇ ਮਨੂੰ, ਉਹ ਵੀ ਮੈਂ ਲਿਆ ਤੇ ਇੱਕ ਆਪਾਂ ਪਹਿਲਾਂ ਅੰਦਰ ਲਾ ਗਏ ਤੇ ਜਿਹੜੀ ਪੀਰ ਬਾਬੇ ਵਾ ਖੜੀ ਦੀ ਆਪਣੀ। ਇਹ ਟਰਾਲੀਆਂ ਰਹਿ ਗਈ ਉੱਥੇ ਆਪਣੀਆਂ ਦੋ, ਦੋਏ ਬੜੀਆਂ, ਇੱਕ ਗੱਡੀ ਵੀ ਆ, ਇੱਕ ਤੇਈ ਫੁੱਟੀ ਡੱਬਾ ਭਰਿਆ ਵਾ। ਚਲਾਂ ਬਾਈ ਟਰੈਕਟਰ ਲੈ ਗਿਆ, ਲਿਆਵਾਂ ਬਾਈ ਕੱਢ ਗਿਆ ਉਹਨਾਂ ਨੂੰ। ਤੇ ਡੱਬਾ ਡੱਬਾ ਰਹਿ ਗਿਆ ਬਾਈ, ਨਿਕਲਣੀ ਚਾਹੀਦੀ ਆ ਸੌਖੀ ਉਹ। ਪਹੁੰਚ ਗਏ ਬਾਈ ਖੇਤ। ਦੋ ਅੱਠ ਸੌ ਪਚਵੰਜਾ ਆ ਗਏ, ਹਾਲੈਂਡ ਆ ਗਿਆ ਪੰਤਾਲੀ ਗਿਆਰਾਂ ਹਰ ਹਾਲੈਂਡ ਇੱਕ ਉਰੀ ਹੈ। ਤਾਇਆ ਆ ਰਿਹਾ ਲੈ ਕੇ ਅੱਠ ਸੌ ਪਚਵੰਜਾ, ਆਪਣੇ ਵਾਲਾ ਰਹਿ ਗਿਆ ਉੱਥੇ ਘਰਾਂ। ਕੱਢਾਂ ਬਾਈ ਨੂੰ ਡੱਬੇ ਨੂੰ ਖਿੱਚ ਕੇ ਬਾਹਰ। ਡਬਲ ਜੋੜੇ ਨੂੰ ਇੱਧਰ ਦੇ ਧੱਕਾ ਲਾਇਆ ਬਾਈ, ਇੱਧਰ ਦੇ ਗਾਰੇ ਮਾ ਟਰੈਕਟਰ ਪਾੜ ਕੇ। ਉਹ ਖੜੀ ਆ ਆਪਣੀ ਪੁਰਾਣੀ ਸੰਤਰਾ ਫਸੀ ਵੀ, ਉਸਨੂੰ ਕੱਢਾਂ ਬਾਹਰ ਹੀ ਖਿੱਚ ਕੇ ਬਾਈ। ਫਿਰ ਉਹ ਮਾਲ ਵੀ ਉਸਕੇ ਉੱਪਰ ਪੈ ਜਾਏਗਾ ਡਬਲ ਜੋੜੇ ਵਾਲੀ ਪਰ, ਜਿਹੜਾ ਆਪਣਾ ਰਹਿ ਗਿਆ ਤੇਈ ਫੁੱਟਾ ਭਰਿਆ ਵਾ, ਉਹ ਮਾਲ ਵੀ ਸਾਰਾ ਡਬਲ ਜੋੜੇ ਕੇ ਉੱਪਰ ਪੈ ਜਾਏਗਾ। ਫਿਰ ਉਹ ਲੇਬਰ ਲੱਗ ਜਾਏਗੀ ਬਾਈ ਆਪਣੇ ਪਾ। ਬਾਡਾ ਇਹਨਾਂ ਨੇ ਰਾਤ ਆਪਣੇ ਪਾ ਲਾ ਦਿਆ ਬਾਈ, ਮੱਥਾ ਮੁੱਥਾ ਟੇਕਿਆ ਨਹੀਂ ਹੈਗਾ। ਇਹ ਵੀ ਲੱਡੂ ਮੰਗਾ ਕੇ ਦਿਆਂ ਇਹਨਾਂ ਨੂੰ। ਰਾਤ ਹਮੇ ਟਰਾਲੀ ਮੁੜ ਦੇ ਇਹਨਾਂ ਨੇ ਬਾਡਾ ਲਾ ਦਿਆ ਜਦ। ਪੈ ਗਈ ਬਾਈ ਟੋਚਨਾ, ਲੀਕ ਲੂਕ ਪੱਟਦੀ ਨਿਕਲ ਜਾਏਗੀ ਫਿਰ ਸੌਖੀ ਟਰਾਲੀ। ਇੱਕ ਅੱਠ ਸੌ ਬਵੰਜਾ ਪਿੱਛੇ ਖੜਿਆ, ਇੱਕ ਆਪਾਂ ਨੇ ਘਰਾਂ ਦੇ ਮੰਗਾਇਆ ਨਹੀਂ, ਉੱਥੇ ਹੀ ਰਹਿ ਗਿਆ। ਕੱਢਾਂ ਬਾਈ ਟਰਾਲੀ। ਨਿਕਲ ਗਈ ਬਾਈ ਟਰਾਲੀ ਬਾਹਰ। ਇਹ ਲਿਆਵਾਂ ਦੋ ਹੀ ਕੱਢ ਕੇ।
ਚਲਾ ਬਾਈ, ਨਿਕਲ ਗਈਆਂ ਬਾਈ ਟਰਾਲੀਆਂ ਉੱਪਰ। ਧੰਨਵਾਦ ਹੈ ਬਾਈ ਸਾਰੇ ਵੀਰਾਂ ਦਾ, ਇਹਨਾਂ ਦੇ ਸਹਿਯੋਗ ਨਾਲ ਟਰਾਲੀ ਨਿਕਲੀ ਆ। ਦੇਖੋ ਚਾਰ ਬੁਗਲੇ ਇੱਕ ਨੰਬਰ ਕੇ ਤਿਆਰ ਹੋਏ ਵੇ ਬੰਦੇ ਨੇ, ਘੁੰਮਣ ਜਾ ਰਹੇ ਆ ਕਿਤੇ। ਠੀਕ ਹੈ ਬਾਈ, ਕਰਾਂ ਸਮਾਨ ਸਮੂਨ ਇਕੱਠਾ ਲਾਵਾਂ, ਗਿਣਤੀਆਂ ਗੁੰਤੀਆਂ ਖੋਲੀ ਵੀਆਂ ਕਰ ਲਗੀਆਂ ਬੇਲਚੇ ਬੁਲਚੇ। ਲੈ ਬਾਈ ਆ ਗਿਆ ਸਾਰਾ ਸਮਾਨ ਆਪਣਾ ਘਰਾਂ, ਟਰੈਕਟਰ ਟਰੂਕਟਰ ਸਭ ਘਰਾਂ ਆ ਗਏ। ਧੰਨਵਾਦ ਹੈ ਬਾਈ ਮਹਾਰਾਜ ਦਾ, ਝੋਟ ਫੇਟ ਤੇ ਬਚਾ ਕੇ ਟਰਾਲੀ ਨਿਕਲ ਗਈ ਆਪਣੀ। ਇੱਧਰ ਲੱਗ ਗਈ ਲੰਬੀ ਲਾਈਨ, ਇੱਕ ਟਰੈਕਟਰ ਗਿਆ ਅੰਜਣ ਚੱਕਣ, ਅੰਜਣ ਪਿਆ ਖੇਤ ਮਾ। ਹਾਂਜੀ
ਠੀਕ ਹੈ ਜੀ।
ਠੀਕ ਹੈ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਆਪਣੀ ਉਰੇ ਤੱਕ ਹੈ, ਮਿਲਦੇ ਹਾਂ ਕਿਸੇ ਨਵੇਂ ਬਲੌਗ ਨਾਲ। ਧੰਨਵਾਦ ਬਾਈ ਵੀਡੀਓ ਦੇਖਣ ਲਈ ਸਾਰਿਆਂ ਦਾ।